ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਅੱਜ ਨਾ ਮੈਂ ਸ਼ਹਿਰ ਸਰਹਿੰਦ ਦੀ ਇੱਕ ਐਸੀ ਜਗ੍ਹਾ ਤੇ ਆਏ ਹੋਏ ਹਾਂ ਜਿੱਥੇ ਕਿ ਜੇ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਨਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬਹੁਤ ਜ਼ਿਆਦਾ ਭੀੜ ਲੱਗਦੀ ਹੁੰਦੀ ਸੀ ਬਿੱਲ ਭਰਾਉਣ ਦੇ ਲਈ। ਯਾਨੀ ਕਿ ਮੈਂ ਜਿੱਥੇ ਆਇਆ ਹੋਇਆ ਆ, ਤੁਸੀਂ ਟਾਵਰ ਦੇਖ ਹੀ ਸਕਦੇ ਹੋ। ਜਿਹੜਾ ਇਹ ਟਾਵਰ ਆ ਸਾਡੇ ਸ਼ਹਿਰ ਸਰਹਿੰਦ ਦਾ ਸਭ ਨਾਲੋਂ ਮੇਰੇ ਹਿਸਾਬ ਨਾਲ ਉਚਾਈ ਦਾ ਟਾਵਰ ਹੋਊਗਾ ਤੇ ਇਹ ਟਾਵਰ ਦੂਰ ਦੂਰ ਪਿੰਡਾਂ ਤੱਕ ਦਿਖਦਾ। ਔਰ B S N L exchange ਦੇ ਵਿੱਚ ਮੈਂ ਆਇਆ ਹੋਇਆ ਇਸ ਟਾਈਮ ਦੋਸਤੋ, ਔਰ ਗੱਲਬਾਤ ਕਰਦਾ ਕਿ ਇੱਥੇ ਜਿਹਨੂੰ ਨਾ ਮੈਂ ਬਿੱਲ ਭਰ ਕੇ ਜਾਂਦਾ ਹੁੰਦਾ ਸੀਗਾ ਔਰ ਇੱਥੇ ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ ਸੀ। ਉਹ ਤੱਕ ਹੀ ਹੁੰਦੀ ਸੀਗੀ ਮੇਰੇ ਹਿਸਾਬ ਨਾਲ। ਉੱਥੇ ਵਿੰਡੋ ਬਣੀ ਹੁੰਦੀ ਸੀ ਤੇ ਉੱਥੇ ਲਾਈਨ ਦੇ ਵਿੱਚ ਮਤਲਬ ਲਾ ਲਓ ਇੱਥੇ ਤੀਹ ਤੋਂ ਪੈਂਤੀ ਬੰਦੇ ਖੜ੍ਹੇ ਹੁੰਦੇ ਸੀਗੇ। ਲੇਕਿਨ ਸਮੇਂ-ਸਮੇਂ ਦੀ ਗੱਲ ਆ, ਲੇਕਿਨ ਅੱਜ ਇੱਥੇ ਬਿਲਕੁਲ ਵੀ ਰੌਣਕ ਨਹੀਂ ਹੈ, ਬਿਲਕੁਲ ਖਾਲੀ ਹੋ ਚੁੱਕੀ ਆ B S N L exchange, ਕਿਉਂਕਿ ਵੀਰੋ ਨਿਊ ਨਿਊ ਕੰਪਨੀਆਂ ਆਈਆਂ, ਨਿਊ ਨਿਊ ਸਿੰਮ ਆ ਚੁੱਕੇ ਨੇ। ਔਰ ਜਿੱਦਾਂ ਜੀਓ ਆਇਆ, ਜੀਓ ਨੇ ਤਾਂ ਤੁਹਾਨੂੰ ਪਤਾ ਹੀ ਆ ਕਿ ਮਤਲਬ ਬਹੁਤ ਸਾਰੀਆਂ ਹੋਰ ਵੀ ਕੰਪਨੀਆਂ ਬਿਲਕੁਲ ਹੀ ਲਾ ਲਓ ਖਤਮ ਕਰ ਦਿੱਤੀਆਂ। ਦੋਸਤੋ, ਮੈਂ ਇੱਥੇ ਜਦੋਂ ਨਾ ਸਾਡਾ ਟੈਲੀਫੋਨ ਖਰਾਬ ਹੋ ਜਾਂਦਾ ਸੀਗਾ, ਅਸੀਂ B S N L ਵਰਤਦੇ ਹੁੰਦੇ ਸੀਗੇ ਅਤੇ ਇੱਥੇ ਦੋਸਤੋ ਮੈਂ ਸ਼ਿਕਾਇਤ ਕਰਕੇ ਜਾਂਦਾ ਹੁੰਦਾ ਸੀਗਾ, ਮਤਲਬ ਦੱਸ ਕੇ ਜਾਂਦਾ ਸੀਗਾ, ਤਾਂ ਫਿਰ ਜਾ ਕੇ ਸਾਡਾ ਉਹ ਅਧਿਕਾਰੀ ਆਉਂਦੇ ਸੀਗੇ ਅਤੇ ਟੈਲੀਫੋਨ ਠੀਕ ਕਰਕੇ ਜਾਂਦੇ ਹੁੰਦੇ ਸੀਗੇ, ਕਿਉਂਕਿ B S N L ਹੀ ਚੱਲਦਾ ਹੁੰਦਾ ਸੀਗਾ ਸਾਡੇ ਲੈਂਡਲਾਈਨ ਨੰਬਰ ਉਸ ਟਾਈਮ। ਸੋ ਇਹ ਦੱਸੋ, ਇਹ ਸਾਡੇ ਟਾਵਰ ਆ। ਇਹ ਟਾਵਰ ਦੇ ਨਾਲ ਗੱਲਬਾਤ ਹੁੰਦੀ ਸੀਗੀ ਦੂਰ ਦੁਰਾਡੇ ਅਮਰੀਕਾ, ਕੈਨੇਡਾ, ਇੰਗਲੈਂਡ। ਮੰਨ ਲਓ ਕਿ ਇਹ ਟਾਵਰ ਸਹੀ ਹੁੰਦਾ ਤਾਂ ਫਿਰ ਗੱਲ ਹੋਣੀ ਸੀ, ਹੈ ਨਾ, ਤਾਂ ਗੱਲਬਾਤ ਹੋ ਪਾਉਂਦੀ ਸੀਗੀ ਬਾਹਰਲੇ ਮੁਲਕਾਂ ਨੂੰ। ਅਤੇ ਕਾਲ ਦੀ ਗੱਲ ਕਰਾਂ, ਮੇਰੇ ਹਿਸਾਬ ਨਾਲ ਵੀ ਦਸ ਰੁਪਏ ਮਿੰਟ ਕਾਲ ਹੋਣੀ, ਪੰਦਰਾਂ ਰੁਪਏ ਮਿੰਟ ਹੋਣੀ ਨਾ। ਐਸ ਟੀ ਡੀ ਚੱਲਦੀ ਹੁੰਦੀ ਸੀ, ਘਰਾਂ ਦੇ ਵਿੱਚ ਵੀ ਆਪਾਂ ਐਸ ਟੀ ਡੀ ਕਾਲ ਲੈ ਸਕਦੇ ਹੁੰਦੇ ਸੀਗੇ ਅਤੇ ਬਿੱਲ ਮੇਰੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਸਾਡਾ ਉਸ ਟਾਈਮ ਬਿੱਲ ਆਉਂਦਾ ਹੁੰਦਾ ਸੀਗਾ। ਸਮੇਂ-ਸਮੇਂ ਦੀ ਗੱਲ ਹੁੰਦੀ ਹੈ ਦੋਸਤੋ। ਅੱਜ ਤੋਂ ਮੈਂ ਪੰਦਰਾਂ ਸਾਲ ਸਮੇਂ ਨੂੰ ਪਿੱਛੇ ਲੈ ਚੁੱ ਲੈ ਚੁੱਕਿਆ ਔਰ ਤੁਹਾਨੂੰ ਦਿਖਾਇਆ ਅੱਜ B S N L exchange. ਔਰ ਜਿਹੜੇ ਜਿਹੜੇ ਭੈਣ ਭਰਾਵਾਂ ਨੇ B S N L ਦੇ ਕਨੈਕਸ਼ਨ ਲਏ ਹੋਏ ਸੀਗੇ ਲੈਂਡਲਾਈਨ ਨੰਬਰ, ਤਾਂ ਉਹ ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਡੀ ਕੋਈ ਇਸ B S N L exchange ਨਾਲ ਤੁਹਾਡੀ ਯਾਦ ਜੁੜੀ ਆ, ਜੇ ਕੋਈ ਇੱਥੇ ਕੰਮ ਕਰਦਾ ਸੀ, ਜੋਬ ਕਰਦਾ ਸੀ ਭੈਣ ਭਰਾ, ਅਤੇ ਜਾਂ ਕਰ ਤੁਸੀਂ ਇੱਥੇ ਤੋਂ ਸਿੰਮ ਲੈਂਦੇ ਸੀਗੇ, ਤਾਂ ਉਹ ਵੀ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ। ਆਹ ਦੇਖ ਲਓ, ਕੁਆਟਰ ਵੀ ਬਣੇ ਹੋਏ ਨੇ। ਸੋ ਜੇਕਰ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨੇ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ।